ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਹਰਵੀਰ ਦੇ ਕਤਲ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਭਈਆ ਭਜਾਓ।
ਹਾਂਜੀ, ਮੈਂ ਅਸ਼ੋਕ ਸਲੱਣ, ਕੌਮੀ ਪ੍ਰਧਾਨ ਬੇਗਮਪੁਰਾ ਟਾਈਗਰ ਫੋਰਸ। ਇਹ ਜੋ ਹਰਵੀਰ ਜੋ ਪੰਜ ਸਾਲ ਦਾ ਬੱਚਾ ਸੀਗਾ, ਜਿਹਨੂੰ ਹਜੇ ਚੰਗੀ ਤਰ੍ਹਾਂ ਬੋਲਣਾ ਵੀ ਆਉਂਦਾ ਨਹੀਂ ਸੀਗਾ, ਉਹਨੂੰ ਇੱਕ ਭਈਏ ਨੇ, ਯੂਪੀ ਦੇ ਭਈਏ ਨੇ ਉਹ ਕਿੰਨੀ ਭਿਆਨਕ ਮੌਤ ਦਿੱਤੀ ਆ ਜੋ ਆਪਾਂ ਦੇਖ ਨਹੀਂ ਸਕਦੇ। ਹੁਣ ਭਗਵੰਤ ਮਾਨ ਸਾਹਿਬ ਜੋ ਹੈਗੇ ਆ, ਸਾਡੇ ਮੁੱਖ ਮੰਤਰੀ ਆ, ਉਹਨਾਂ ਦਾ ਕੀ ਬਿਆਨ ਆਉਂਦਾ ਕਿ ਮੈਂ ਇਹਨਾਂ ਨੂੰ ਭਈਆਂ ਨੂੰ ਬਾਹਰ ਨਹੀਂ ਕੱਢ ਸਕਦਾ ਔਰ ਨਾ ਹੀ ਇਹਨਾਂ ਨੂੰ ਆਉਣੋਂ ਰੋਕ ਸਕਦਾ। ਉਹ ਗੱਲ ਕਰਦਾ ਕਿ ਸਾਡੇ ਲੋਕ ਵੀ ਵਿਦੇਸ਼ਾਂ ਵਿੱਚ ਗਏ ਹੋਏ ਆ। ਸਾਡੇ ਲੋਕ ਜਿਹੜੇ ਵਿਦੇਸ਼ਾਂ ਵਿੱਚ ਗਏ ਆ, ਤੀਹ ਤੀਹ ਲੱਖ ਰੁਪਏ ਲੈ ਕੇ ਖਰਚ ਕੇ ਗਏ ਆ, ਚਾਰ ਚਾਰ ਲੱਖ ਰੁਪਏ ਖਰਚ ਕੇ ਗਏ ਆ। ਸਾਡਾ ਪਾਸਪੋਰਟ ਵੀ ਬਣਦਾ, ਉਹਦੀ ਪੀਸੀਸੀ ਹੁੰਦੀ ਆ, ਸਪੈਸ਼ਲ ਵੈਰੀਫਿਕੇਸ਼ਨ ਹੁੰਦੀ ਆ, ਉਸ ਤੋਂ ਬਾਅਦ ਅਸੀਂ ਜਾ ਸਕਦੇ ਆ। ਮੈਨੂੰ ਪ- ਦੱਸੋ, ਭਗਵਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਮੈਂ ਵੀ ਇਹਨਾਂ ਦੀ ਕਿਹੜੀ ਪੀਸੀਸੀ ਹੁੰਦੀ ਆ? ਇਹਨੂੰ ਕਿੱਥੋਂ ਕਿੱਥੋਂ ਇਹਦੀ ਵੈਰੀਫਿਕੇਸ਼ਨ ਹੁੰਦੀ ਆ? ਇਹ ਉੱਥੋਂ ਤਿੰਨ ਸੌ ਰੁਪਇਆ ਖਰਚਦੇ ਆ, ਟ੍ਰੇਨ ਤੇ ਬਹਿ ਕੇ ਪੰਜਾਬ 'ਚ ਆ ਜਾਂਦੇ ਆ। ਔਰ ਹੁਸ਼ਿਆਰਪੁਰ ਦਾ ਕਾਂਡ ਹੋਇਆ ਹੀ ਆ। ਹੁਣ ਕੱਲ੍ਹ ਪਰਸੋਂ ਗੱਲ ਆ ਕਿ ਜਲੰਧਰ ਵਿੱਚ ਇੱਕ ਨ- ਬੱਚੀ ਸੀਗੀ, ਉਹਨੂੰ ਵੀ ਭਈਆ ਇੱਕ ਉਹਨਾਂ ਵੀ ਗਲਤ ਕੰਮ ਕਰਨ ਲੱਗਾ ਸੀਗਾ। ਸ਼ੁਕਰ ਆ ਬਚਾਅ ਹੋ ਗਿਆ ਕਿ ਉਹਦੇ ਬੱਚੀ ਦੇ ਘਰਦਿਆਂ ਨੇ ਆ ਕੇ ਦੇਖ ਲਿਆ ਤੇ ਭਈਏ ਨੂੰ ਉਸ ਵੇਲੇ ਪੁਲਿਸ ਦੇ ਹਵਾਲੇ ਕਰ ਦਿੱਤਾ। ਸੋ ਸਰਕਾਰ ਕੋਲ ਇਹ ਮੰਗ ਆ ਕਿ ਇਹ ਜੋ ਭਈਏ ਆ, ਇਹ ਨੁਕਸਾਨ ਕਰਦੇ ਪਏ ਆ। ਹੁਣ ਜੋ ਕਿੰਨੀਆਂ ਫੈਕਟਰੀਆਂ ਆ, ਜਿੰਨੀਆਂ ਹੁਸ਼ਿਆਰਪੁਰ ਵਿੱਚ ਪੰਜਾਬ ਦੀ ਫੈਕਟਰੀਆਂ, ਅੱਸੀ ਨੱਬੇ ਪਰਸੈਂਟ ਭਈਏ ਹੀ ਕੰਮ ਕਰਦੇ ਪਏ ਆ, ਸਾਡੇ ਪੰਜਾਬੀ ਕਿਉਂ ਨਹੀਂ? ਇਹ ਇੱਕ ਲਾਅ ਬਣਨਾ ਚਾਹੀਦਾ ਪੰਜਾਬ ਵਾਸਤੇ ਕਿ ਜਿੰਨੇ ਵੀ ਪੰਜਾਬ ਦੇ ਬੰਦੇ ਆ, ਅੱਸੀ ਤੋਂ ਨੱਬੇ ਪਰਸੈਂਟ ਪਹਿਲ ਪੰਜਾਬੀ ਨੂੰ ਹੋਵੇ, ਦਸ ਪਰਸੈਂਟ ਜੇ ਪ੍ਰਵਾਸੀ ਰੱਖਣਾ ਆ, ਉਹ ਵੀ ਉਹਨਾਂ ਦੀ ਪੀਸੀਸੀ ਹੋ ਕੇ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਰੱਖਿਆ ਜਾਵੇ।
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ, ਜਿੰਨਾ ਸ਼ਾਮ ਚੁਰਾਸੀ ਦੇ ਵਿੱਚ ਭਈਆਂ ਦੀਆਂ ਰੇਹੜੀਆਂ, ਜਿੰਨਾ ਇੱਥੇ ਦੁਕਾਨਾਂ ਹੈਗੀਆਂ, ਇਹਨਾਂ ਨੂੰ ਚੁਕਾਇਆ ਜਾਵੇ ਤੇ ਨਹੀਂ ਚੁਕਾਉਂਦੇ ਤਾਂ ਅਸੀਂ ਚੌ ਪੰਜਾਂ ਦਿਨਾਂ ਦੇ ਵਿੱਚ ਪੰਜਾਬ ਸ਼ਾਮ ਚੁਰਾਸੀ ਦੇ ਵਿੱਚ ਪੂਰੇ ਸ਼ਾਮ ਚੁਰਾਸੀ ਨੂੰ ਬੰਦ ਕਰਾਂਗੇ। ਉਹਦੇ ਨਾਲ ਜੋ ਵੀ ਸਾਡੇ ਕੋਲ ਹੋਇਆ ਅਸੀਂ ਕਰਕੇ ਦਿਖਾਵਾਂਗੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੀਆਂ ਰੇਹੜੀਆਂ ਤੇ ਦੁਕਾਨਾਂ ਬੰਦ ਕੀਤੀਆਂ ਜਾਣ, ਜਿੰਨੇ ਬਿਹਾਰੀ ਹੈਗੇ ਆ ਸਾਡੇ ਸ਼ਾਮ ਚੁਰਾਸੀ ਦੇ ਵਿੱਚ।
ਜਿੰਨੇ ਵੀ ਆਉਂਦੇ ਉਹਨਾਂ
ਜਿੰਨੇ ਆਉਂਦੇ ਆ, ਆਧਾਰ ਕਾਰਡ ਨਹੀਂ ਬਣੇ ਹੈਗੇ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਵਾਪਸੀ ਭੇਜਿਆ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦੇ ਹਾਂ।
ਭਾਈ ਸਤਿ ਸ਼੍ਰੀ ਅਕਾਲ, ਮੈਂ ਸਾਵਣ ਕੁਮਾਰ, ਸ਼ਾਮ ਚੁਰਾਸੀ ਆ ਮੇਰਾ ਪਿੰਡ, ਠੀਕ ਹੈ ਜੀ। ਅਸੀਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਇਹਨਾਂ ਪ੍ਰਵਾਸੀਆਂ ਲਈ ਕਿ ਪੰਜਾਬ ਸਰਕਾਰ ਇਹੋ ਜਿਹਾ ਇੱਕ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਉਣ ਜਿਹਦੇ ਨਾਲ ਇਹਨਾਂ ਦੇ ਉੱਤੇ ਕੋਈ ਸਕੰਜਾ ਕੱਸਿਆ ਜਾ ਸਕੇ, ਜਿਹਦੇ ਵਿੱਚ ਇਹਨਾਂ ਦੀ ਪੂਰੀ ਵੈਰੀਫਿਕੇਸ਼ਨ ਹੋ ਸਕੇ, ਠੀਕ ਆ ਜੀ। ਤੇ ਜਿਵੇਂ ਕਿ ਹਿਮਾਚਲ, ਕਰਨਾਟਕਾ ਵਰਗੀਆਂ ਹੋਰ ਅਦਰ ਸਟੇਟ ਦੇ ਵਿੱਚ ਕਿਸੇ ਵੀ ਬਾਹਰਲੀ ਸਟੇਟ ਦੇ ਬੰਦੇ ਨੂੰ ਕੋਈ ਵੀ ਨਾ ਕੋਈ ਜ਼ਮੀਨ ਖਰੀਦ ਸਕਦਾ ਹੈ ਤੇ ਨਾ ਹੀ ਪੰਜਾਬ ਪੰਜਾਬ ਤੋਂ ਕੋਈ ਹੋਰ ਸਟੇਟ ਦਾ ਬੰਦਾ ਉਹਨਾਂ ਜਾ ਕੇ ਉੱਥੇ ਦਾ ਕੋਈ ਪੱਕਾ ਵਸਨੀਕ ਬਣ ਸਕਦਾ ਹੈ। ਮੈਂ ਪੰਜਾਬ ਸਰਕਾਰ ਨੂੰ, ਅਸੀਂ ਸਾਰੀ ਪਬਲਿਕ ਇਹ ਬੇਨਤੀ ਕਰਦੇ ਹਾਂ ਕਿ ਐਸਾ ਇੱਦਾਂ ਦਾ ਕੋਈ ਕਾਨੂੰਨ ਪੇਸ਼ ਕਰਨ ਵਿਧਾਨ ਸਭਾ ਦੇ ਵਿੱਚ, ਤਾਂ ਜੋ ਇੱਦਾਂ ਦੀਆਂ ਦਰਿੰਦਗੀਆਂ ਤੋਂ ਬਚਿਆ ਜਾ ਸਕੇ, ਸਾਡੀ ਪੰਜਾਬੀਅਤ ਕਾਇਮ ਰਹਿ ਸਕੇ, ਪੰਜਾਬ ਬਚਿਆ ਰਹੇ। ਬਸ ਇੰਨਾ ਹੀ ਮੈਂ ਕਹਿੰਦਾ ਹੋਇਆ ਤੁਹਾਡਾ ਧੰਨਵਾਦ ਕਰਦਾ।
ਇਹ ਆਪਾਂ ਇਹਨਾਂ ਭਈਆਂ ਨੂੰ ਉੱਦਾਂ ਵੀ ਬਚਾਉਣਾ ਭਜਾਉਣਾ ਆ, ਕਿਉਂਕਿ ਆਪਣੀ ਜੋ ਇਹ ਕੰਮਕਾਰ ਆ ਸਾਰਾ ਠੱਪ ਹੋ ਰਹੇ ਆ। ਸਾਰੇ ਪੰਜਾਬੀਆਂ ਨੂੰ ਇਕਜੁੱਟ ਹੋਣਾ ਚਾਹੀਦਾ, ਕਿਉਂਕਿ ਆਉਣ ਵਾਲੀ ਪੀੜ੍ਹੀ, ਤੁਹਾਡੇ ਬੱਚੇ ਬੇਰੁਜ਼ਗਾਰ ਹੋ ਜਾਣੇ ਆ। ਸਾਰੇ ਕੰਮ ਇਹਨਾਂ ਨੇ ਸਾਂਭ ਲੈਣੇ ਆ, ਤੁਹਾਨੂੰ ਭੁੱਖੇ ਮਰਨਾ ਪੈਣਾ, ਤੁਹਾਨੂੰ ਕੰਮ ਕੋਈ ਨਹੀਂ ਮਿਲਣਾ। ਇਸ ਕਰਕੇ ਹੁਣ ਵੀ ਹਮਲਾ ਮਾਰੋ ਤੇ ਭਈਆਂ ਨੂੰ ਭਜਾਓ ਤੇ ਪੰਜਾਬ ਨੂੰ ਬਚਾਓ।